ਯੂਟਿਊਬਰ ਦੇ ਘਰ ਤੇ ਅਟੈਕ ਮਾਮਲੇ 'ਚ ਵੱਡਾ ਖੁਲਾਸਾ। ਪੁਲਿਸ ਨੇ ਮਾਮਲੇ 'ਚ ਫੌਜੀ ਜਵਾਨ ਕੀਤਾ ਗ੍ਰਿਫਤਾਰ। ਮੁਲਜ਼ਮ ਫੌਜੀ ਤੇ ਹਮਲਾਵਰ ਨੂੰ ਆਨਲਾਈਨ ਟ੍ਰੇਨਿੰਗ ਦੇਣ ਦੇ ਲੱਗੇ ਇਲਜ਼ਾਮ। ਗ੍ਰਿਫਤਾਰੀ ਤੋਂ ਬਾਅਦ ਫੌਜੀ ਦਾ ਪਰਿਵਾਰ ਆਇਆ ਕੈਮਰੇ ਸਾਹਮਣੇ। ਜੀ ਹਾਂ, ਪਿਛਲੇ ਮਾਰਚ ਮਹੀਨੇ 'ਚ ਜਲੰਧਰ 'ਚ ਯੂਟਿਊਬਰ ਰੋਜ਼ਰ ਸੰਧੂ ਦੇ ਘਰ ਤੇ ਧਮਾਕਾ ਹੋਇਆ ਸੀ, ਗ੍ਰਨੇਡ ਅਟੈਕ ਕੀਤਾ ਗਿਆ ਸੀ। ਇਸ ਮਾਮਲੇ 'ਚ ਹੁਣ ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੁਲਿਸ ਵੱਲੋਂ ਮਾਮਲੇ 'ਚ ਇੱਕ ਫੌਜੀ ਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁਲਜ਼ਮ ਫੌਜੀ ਸੁਖਚਰਨ ਸਿੰਘ ਜੰਮੂ ਕਸ਼ਮੀਰ 'ਚ ਡਿਊਟੀ ਤੇ ਤਾਇਨਾਤ ਸੀ। ਦੱਸਿਆ ਜਾ ਰਿਹਾ ਹੈ ਕਿ ਗ੍ਰਿਫਤਾਰ ਇਹ ਫੌਜੀ ਜਵਾਨ ਮੁਲਜ਼ਮ ਨੂੰ ਗ੍ਰਨੇਡ ਸੁੱਟਣ ਦੀ ਆਨਲਾਈਨ ਟ੍ਰੇਨਿੰਗ ਦਿੰਦਾ ਸੀ। ਇਸੇ ਦੇ ਚੱਲਦੇ ਹੀ ਮੁਲਜ਼ਮ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਮੁਲਜ਼ਮ ਇਹ ਫੌਜੀ ਜਵਾਨ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮੁਲਜ਼ਮ ਦਾ ਪਰਿਵਾਰ ਵੀ ਹੁਣ ਕੈਮਰੇ ਸਾਹਮਣੇ ਆਇਆ ਹੈ। ਆਖਰ ਮੁਲਜ਼ਮ ਦੇ ਇਸ ਪਰਿਵਾਰ ਦਾ ਕੀ ਕਹਿਣਾ ਹੈ, ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਬੇਟਾ ਮੇਰਾ ਸੁਖਚਰਨ ਸਿੰਘ ਆ। ਪਿੰਡ ਦੇ ਵਿੱਚ ਅੱਜ ਤੱਕ ਕੋਈ ਇਹਦਾ ਲਾਂਭਾ ਨਹੀਂ, ਕੋਈ ਲੜਾਈ ਨਹੀਂ, ਕੋਈ ਇਹੋ ਜਿਹਾ ਕੰਮ ਨਹੀਂ ਕਰਦਾ। ਬਾਕੀ ਜਾਂਚ ਕਰਨੀ ਚਾਹੀਦੀ ਪਿੰਡ ਦੇ ਵਿੱਚ ਵੀ। ਸਾਨੂੰ ਨਹੀਂ ਲੱਗਦਾ ਜੀ।
ਕਿੰਨੇ ਬੱਚੇ ਹੁੰਦੇ ਕੀ ਕਰਦੇ?
ਉਹਦੇ ਦੋ ਬੱਚੇ ਆ ਜੀ। ਸਾਡੀ ਤਾਂ ਜਦੋਂ ਉਹਨੂੰ ਫੋਨ ਫੋਨ ਆ ਗਿਆ ਉੱਥੇ, ਸਾਨੂੰ ਫੋਨ ਕਰਤਾ ਉਹ ਮੁਲਾਜ਼ਮਾਂ ਨੇ ਵੀ ਤੁਹਾਡੇ ਬੇਟੇ ਨੂੰ ਅਸੀਂ ਫੜ ਕੇ ਲਿਆ ਲਿਆਉਣਾ ਲਿਆ- ਲਿਆਂਦਾ, ਤੁਸੀਂ ਆ ਜਾਓ ਇੱਥੇ ਜਲੰਧਰ। ਫੋਨ ਤੇ ਸਾਡੇ ਇਹਨਾਂ ਦਾ ਹੋ ਗਈ ਹੋਈ ਪੰਜ ਸੱਤ ਦਸ ਦਸ ਪੰਦਰਾਂ ਦਿਨ ਹੋ ਗਏ ਦੀ ਖੈਰ ਸੁੱਖ ਪੁੱਛ ਲੈਂਦਾ ਕਿਤੇ।
ਕਿਹੜੇ ਸੰਨ ਚ ਭਰਤੀ ਹੋਇਆ ਸੀ? ਕਿੱਥੇ ਡਿਊਟੀ ਸੀ?
ਸਾਲ ਹੋਏ ਨੂੰ ਗਿਆਰਾਂ ਕੁ ਸਾਲ ਹੋ ਗਏ ਨੇ।
ਕਿੱਥੇ ਡਿਊਟੀ ਸੀ?
ਜੰਮੂ ਜੀ।
ਫੌਜੀ ਦੇ ਪਰਿਵਾਰ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਉਹਨਾਂ ਦੇ ਪੁੱਤ ਨੂੰ ਇਸ ਮਾਮਲੇ 'ਚ ਨਜਾਇਜ਼ ਫਸਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਫੌਜੀ ਪੁੱਤ ਅਜਿਹਾ ਨਹੀਂ ਕਰ ਸਕਦਾ। ਦੱਸ ਦਈਏ ਕਿ ਇਸ ਗ੍ਰਨੇਡ ਹਮਲੇ 'ਚ ਪੁਲਿਸ ਵੱਲੋਂ ਕਈ ਮੁਲਜ਼ਮਾਂ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਗਿਆ ਤੇ ਆਖਰ ਹੁਣ ਪੁਲਿਸ ਹੱਥ ਹੋਰ ਵੱਡੇ ਸਬੂਤ ਲੱਗੇ ਨੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਫੌਜੀ ਨੂੰ ਜੰਮੂ ਕਸ਼ਮੀਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਵੱਲੋਂ ਜਾਂਚ 'ਚ ਅੱਗੇ ਹੋਰ ਕੀ ਖੁਲਾਸੇ ਕੀਤੇ ਜਾਂਦੇ ਨੇ। Bureau report, Jagbani T V.